ਬ੍ਰਹਮ ਗਿਆਨੀ ਜਿਹੜਾ ਸੰਤ ਜਿਹੜਾ ਮਨੁੱਖ ਦੀ ਜਾਮਨੀ ਕੱਟ ਦਿੰਦਾ। ਮੈਨੂੰ ਘਟਨਾ ਯਾਦ ਆ ਰਹੀ ਹੈ, ਆ ਥੋੜੇ ਜਿਹੇ ਦਿਨ ਹੋ ਗਏ ਦਾਸ ਪਿੰਡ ਧਾਰੀਵਾਲ ਬੇਟ ਗਿਆ। ਉਥੋਂ ਦੀ ਇੱਕ ਘਟਨਾ ਦਾਸ ਨੇ ਸਰਵਣ ਕੀਤੀ ਸੀ। ਕਿਤੋਂ ਕਿਤੇ ਤੋਂ ਪਤਾ ਲੱਗਾ ਸੀ, ਬਜ਼ੁਰਗਾਂ ਤੋਂ ਪਤਾ ਲੱਗਾ ਸੀ ਕਿ ਉੱਥੇ ਕੋਈ ਘਟਨਾ ਵਾਪਰੀ ਸੀ, ਕਿਸੇ ਸਾਧੂ ਨੇ ਆਪਣੀ ਜਾਮਨੀ ਪਾ ਕੇ ਉੱਥੇ ਬੰਨ ਲਾਇਆ ਸੀ। ਦਾਸ ਫਿਰ ਉਸ ਪਿੰਡ ਦੇ ਵਿੱਚ ਗਿਆ, ਬਜ਼ੁਰਗਾਂ ਦੇ ਕੋਲ ਜਾ ਕੇ ਪੁੱਛਿਆ, ਆਸ-ਪਾਸ ਦੇ ਪਿੰਡਾਂ ਦੇ ਕੋਲ ਜਾ ਕੇ ਪੁੱਛਿਆ ਤੇ ਉਹਨਾਂ ਨੇ ਜੋ ਘਟਨਾ ਦੱਸੀ ਆਪ ਜੀ ਦੇ ਸਾਹਮਣੇ ਰੱਖਣ ਦਾ ਯਤਨ ਕਰਾਂਗਾ। ਆਓ ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ, ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਮਹਾਂਪੁਰਖ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੀ ਸੇਵਾ ਕੀਤੀ ਸੀ, ਉਹ ਐਸੇ ਮਹਾਨ ਸਾਧੂ ਸਨ ਕਿ ਜਿਹੜਾ ਉਹਨਾਂ ਦੀ ਸ਼ਰਨ ਦੇ ਵਿੱਚ ਜਾਂਦਾ ਸੀ ਫੜ ਕੇ ਪਾਰ ਉੱਤੇ ਬੇੜਾ ਕਰ ਦਿੰਦੇ ਸਨ, ਜਿਹੜਾ ਕੋਈ ਸ਼ਰਧਾ ਦੇ ਨਾਲ ਜਾਂਦਾ ਸੀ। ਐਸੇ ਮਹਾਨ ਸਾਧੂ ਸਨ ਕਿ ਤੁਹਾਡੇ ਲਾਗਲੇ ਪਿੰਡ ਦਾ ਧਾਰੀਵਾਲ ਬੇਟ, ਇਥੋਂ ਦੀ ਘਟਨਾ ਜਿਹੜੀ ਦਾਸ ਨੂੰ ਪਤਾ ਲੱਗੀ ਕਿ ਧਾਰੀਵਾਲ ਬੇਟ ਜਿਹੜਾ ਬਿਆਸ ਦੇ ਲਾਗੇ, ਭਾਵ ਕਿ ਢਿਲਵਾਂ ਦੇ ਲਾਗੇ, ਨੂਰਪੁਰ ਲਬਾਣਾ ਤੋਂ ਜਦੋਂ ਆਪਾਂ ਅੱਗੇ ਜਾਈਦਾ ਅਗਲੇ ਬੰਨੇ ਪਿੰਡ ਦਾ ਧਾਰੀਵਾਲ ਬੇਟ, ਕਿ ਉਹ ਇਹੋ ਜਿਹਾ ਪਿੰਡ ਸੀ ਜਦੋਂ ਕੋਈ ਹੜ੍ਹ ਆਉਂਦਾ ਸੀ ਜਾਂ ਪਾਣੀ ਆਉਂਦਾ ਸੀ, ਉਹ ਜਿਹੜਾ ਪਿੰਡ ਜਿਹੜਾ ਸਾਰਾ ਡੁੱਬ ਜਾਂਦਾ ਹੁੰਦਾ ਸੀ, ਬਹੁਤ ਜਾਨੀ ਨੁਕਸਾਨ ਹੁੰਦਾ ਸੀ, ਇੰਨਾ ਨੁਕਸਾਨ ਹੁੰਦਾ ਸੀ ਕੋਈ ਹਿਸਾਬ ਨਹੀਂ ਲਾ ਸਕਦੇ। ਪਿੰਡ ਧਾਰੀਵਾਲ ਦੇ ਬਜ਼ੁਰਗਾਂ ਨੇ ਦੱਸਿਆ ਕਿ ਸਾਰੇ ਬਜ਼ੁਰਗ ਇਕੱਠੇ ਹੋ ਕੇ ਇਹ ਬਾਬਾ ਗੁਰਮੁਖ ਸਿੰਘ ਦੇ ਕੋਲ ਜਾਂਦੇ ਨੇ। ਦਰਬਾਰ ਸਾਹਿਬ ਗਏ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਏ। ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ ਉਸ ਸਮੇਂ ਪਰਿਕਰਮਾ ਦੀ ਸੇਵਾ ਕਰਵਾ ਰਹੇ ਸਨ ਤੇ ਗਏ, ਮੱਥਾ ਟੇਕਿਆ ਤੇ ਆਪਣੇ ਪਿੰਡ ਦੇ ਸਾਰੇ ਕਹਾਣੀ ਦੱਸੀ ਕਿ ਜਦੋਂ ਹੜ੍ਹ ਆਉਂਦੇ ਨੇ ਮਹਾਂਪੁਰਸ਼ੋ, ਸਾਡਾ ਪਿੰਡ ਜਿਹੜਾ ਵਿੱਚ ਡੁੱਬ ਜਾਂਦਾ ਹੈ, ਮਾਲੀ ਤੇ ਜਾਨੀ ਬਹੁਤ ਨੁਕਸਾਨ ਹੁੰਦਾ।
ਤੇ ਮਹਾਂਪੁਰਸ਼ ਜਿਹੜੇ ਨਨਕਾਣਾ ਸਾਹਿਬ ਦੇ ਕੋਲੋਂ ਆਏ ਸਨ, ਥੋੜ੍ਹੀ ਜਿਹੀ ਹਿੰਦੀ ਬੋਲਦੇ ਸਨ। ਉਹ ਕਹਿਣ ਲੱਗੇ, ਅਰੇ तुम्हारे गांव में भी एक संत है, उनके पास जाओ, तुम्हारी ਜਾਮਨੀ ਕੱਟੀ ਜਾਏਗੀ। ਤੇ ਸਾਰੇ ਪਿੰਡ ਵਾਲੇ ਦੇਖ ਕੇ ਹੈਰਾਨ ਰਹਿ ਗਏ। ਉਹ ਕਹਿਣ ਲੱਗੇ, ਅਸੀਂ ਵਾਪਸ ਆ ਗਏ। ਕਹਿੰਦੇ ਜਦੋਂ ਵਾਪਸ ਆ ਗਏ ਤੇ ਅਸੀਂ ਪੁੱਛਿਆ ਕਿ ਉਹ ਸਾਧੂ ਕਿੱਥੇ ਨੇ? ਤੇ ਉਹਨਾਂ ਕਿਹਾ ਕਿ ਤੁਹਾਡੇ ਲਾਗਲੇ ਪਿੰਡ ਹਰਖੋਵਾਲ ਸੰਤ ਮਹਾਂਪੁਰਸ਼ ਬਾਬਾ ਜਵਾਲਾ ਸਿੰਘ ਜੀ, ਉਹਨਾਂ ਦੇ ਕੋਲ ਜਾਓ, ਤੁਹਾਡੇ ਪਿੰਡ ਦਾ ਉਹ ਹੱਲ ਕਰ ਦੇਣਗੇ। ਤੇ ਪਿੰਡ ਦੇ ਬਜ਼ੁਰਗਾਂ ਨੇ ਦੱਸਿਆ, ਕਹਿਣ ਲੱਗੇ ਅਸੀਂ ਵਾਪਸ ਆਏ, ਇੱਕ ਰਾਤ ਆਪਣੇ ਪਿੰਡ ਦੇ ਵਿੱਚ ਰਹੇ, ਅਗਲੇ ਦਿਨ ਸਾਰੀ ਪੰਚਾਇਤ ਇਕੱਠੀ ਹੋ ਗਈ, ਹਰਖੋਵਾਲ ਪਹੁੰਚ ਗਏ। ਕਹਿੰਦੇ ਜਦੋਂ ਹਰਖੋਵਾਲ ਪਹੁੰਚੇ ਤੇ ਸੰਤ ਬਾਬਾ ਜਵਾਲਾ ਸਿੰਘ ਜੀ ਕਾਰ ਸੇਵਾ ਵਾਲੇ ਉਸ ਸਮੇਂ ਖੇਤਾਂ ਦੇ ਵਿੱਚ ਸੇਵਾ ਕਰਦੇ ਪਏ, ਖੇਤਾਂ ਦੇ ਵਿੱਚ ਖੇਤੀ ਕਰਦੇ ਪਏ ਸਨ। ਕਹਿੰਦੇ ਅਸੀਂ ਉੱਥੇ ਪਹੁੰਚ ਗਏ, ਅਸੀਂ ਜਾ ਕੇ ਫਤਿਹ ਬੁਲਾਈ ਤੇ ਸਾਰੀ ਕਹਾਣੀ ਦੱਸੀ ਕਿ ਸਾਡੇ ਪਿੰਡ ਦੀ ਜਾਮਨੀ ਕੱਟ ਦਿਓ, ਸਾਡੇ ਪਿੰਡ ਦਾ ਭਲਾ ਕਰ ਦਿਓ। ਸਾਨੂੰ ਸੰਤ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲਿਆਂ ਨੇ ਭੇਜਿਆ। ਤੇ ਸੰਤ ਬਾਬਾ ਜਵਾਲਾ ਸਿੰਘ ਜੀ ਕਹਿਣ ਲੱਗੇ, ਪਿੰਡ ਵਾਲਿਓ ਜੀ ਆਇਆਂ ਨੂੰ, ਬੈਠੋ, ਸੰਤਾਂ ਨੇ ਭੇਜਿਆ, ਮਹਾਂਪੁਰਸ਼ਾਂ ਨੇ ਭੇਜਿਆ, ਦੱਸੋ ਕੀ ਕਾਰਜ ਕਰਨਾ। ਤੇ ਉਹ ਕਹਿਣ ਲੱਗੇ ਕਿ ਸਾਡੇ ਪਿੰਡ ਦਾ ਭਲਾ ਕਰ ਦਿਓ। ਸਾਡੇ ਪਿੰਡ ਦੇ ਵਿੱਚ ਜਦੋਂ ਹੜ੍ਹ ਆਉਂਦੇ ਨੇ, ਮਾਲੀ ਤੇ ਜਾਨੀ ਬਹੁਤ ਨੁਕਸਾਨ ਹੁੰਦਾ ਹੈ, ਪਾਣੀ ਹੜ੍ਹਾਂ ਦੇ ਕਾਰਨ ਜਿਹੜਾ ਸਾਡਾ ਪਿੰਡ ਜਿਹੜਾ ਡੁੱਬ ਜਾਂਦਾ। ਤੇ ਸੰਤ ਮਹਾਂਪੁਰਸ਼ ਬਾਬਾ ਜਵਾਲਾ ਸਿੰਘ ਜੀ ਕਹਿਣ ਲੱਗੇ ਕਿ ਪਿੰਡ ਵਾਲਿਓ, ਤੁਹਾਡੇ ਪਿੰਡ ਦੇ ਵਿੱਚ ਬੰਨ੍ਹ ਲਾਉਣਾ ਪਵੇਗਾ, ਤੇ ਹੁਣ ਤੁਸੀਂ ਦੱਸੋ ਪੰਜ ਸਾਲ ਵਾਸਤੇ ਲਾਉਣਾ, ਦਸ ਸਾਲ ਵਾਸਤੇ ਲਾਉਣਾ ਕਿ ਵੀਹ ਸਾਲ ਵਾਸਤੇ ਲਾਉਣਾ। ਉਹਨਾਂ ਦੇ ਵਿੱਚ ਕੁਝ ਬਜ਼ੁਰਗ ਸਨ, ਸਿਆਣੇ ਬੰਦੇ ਸਨ, ਕਹਿਣ ਲੱਗੇ, ਆਪਸ ਵਿੱਚ ਗੱਲਬਾਤ ਕਰਨ ਲੱਗੇ, ਕਹਿਣ ਲੱਗੇ ਕਿ ਸੰਤ ਦੇ ਕੋਲੋਂ ਆਏ ਜੀ, ਹੁਣ ਕੰਮ ਪੱਕਾ ਹੀ ਕਰਾ ਲਓ ਤੇ ਫਿਰ ਰਹਿ ਨਾ ਜਾਵੇ, ਕਿਉਂਕਿ ਆਪਾਂ ਕਿਤੇ ਵੀ ਕਿਤੇ ਅਫਸਰ ਦੇ ਵਿੱਚ ਕੋਲ ਜਾਈਦਾ, ਉਹਨੂੰ ਭਾਵੇਂ ਰਿਸ਼ਵਤ ਦੇਣੀ ਪਵੇ, ਪੈਸੇ ਦੇਣੇ ਪੈਣ, ਤੇ ਆਪਾਂ ਕਹੀਦਾ ਨਾ ਕੰਮ ਪੱਕਾ ਹੀ ਕਰਾ ਲਓ, ਹੁਣ ਮੁੜ ਕੇ ਲੋੜ ਨਾ ਪਵੇ। ਇਸੇ ਤਰ੍ਹਾਂ ਪਿੰਡ ਵਾਲੇ ਕਹਿਣ ਲੱਗੇ ਕਿ ਮਹਾਂਪੁਰਸ਼ ਦੇ ਕੋਲ ਆਏ ਜੇ, ਪਿੰਡ ਜਿਹੜਾ ਕੰਮ ਜਿਹੜਾ ਪੱਕਾ ਹੀ ਕਰਵਾ ਲਓ। ਕਹਿਣ ਲੱਗ ਪਿੰਡ ਵਾਲੇ ਕਹਿਣ ਲੱਗੇ, ਕਹਿੰਦੇ ਮਹਾਂਪੁਰਸ਼ ਕੰਮ ਅਸੀਂ ਪੱਕਾ ਹੀ ਕਰਵਾਉਣਾ, ਕੋਈ ਦਸ ਸਾਲ ਵਾਸਤੇ ਨਹੀਂ ਕਰਾਉਣਾ, ਕੋਈ ਵੀਹ ਸਾਲ ਵਾਸਤੇ ਨਹੀਂ ਕਰਾਉਣਾ, ਇਹਦੇ ਵਿੱਚ ਪਿੰਡ ਦਾ ਭਲਾ।
ਮਹਾਂਪੁਰਸ਼ ਸੰਤ ਬਾਬਾ ਜਵਾਲਾ ਸਿੰਘ ਜੀ ਕਹਿਣ ਲੱਗੇ ਕਿ ਪਿੰਡ ਵਾਲਿਓ, ਜੇ ਪੰਜ ਸਾਲ ਵਾਸਤੇ ਕਰਾਉਣਾ, ਦਸ ਸਾਲ ਵਾਸਤੇ ਕਰਾਉਣਾ, ਉਹ ਅਸੀਂ ਕਰ ਦੇਵਾਂਗੇ। ਜਿਹੜਾ ਨਿੱਤ ਦਾ ਬੰਨ, ਜਿਹੜਾ ਉਮਰ ਭਰ ਦਾ ਬੰਨ ਜਿਹੜਾ, ਉਹ ਅਸੀਂ ਨਹੀਂ ਲਾ ਸਕਦੇ, ਕਿਉਂਕਿ ਸਾਨੂੰ ਹੁਕਮ ਨਹੀਂ ਹੋਇਆ। ਜਿਨ੍ਹਾਂ ਨੇ ਤੁਹਾਨੂੰ ਭੇਜਿਆ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ, ਇਹ ਉਹੀ ਲਾ ਸਕਦੇ ਨੇ, ਤੁਸੀਂ ਉਹਨਾਂ ਦੇ ਕੋਲ ਜਾਓ। ਪਿੰਡ ਵਾਲੇ ਕਹਿਣ ਲੱਗੇ ਕਹਿਣ ਲੱਗੇ ਅਸੀਂ ਵਾਪਸ ਆ ਗਏ। ਕਹਿੰਦੇ ਜਦੋਂ ਵਾਪਸ ਆ ਗਏ ਤੇ ਅਸੀਂ ਇੱਕ ਰਾਤ ਪਿੰਡ ਦੇ ਵਿੱਚ ਰਹੇ ਤੇ ਅਗਲੇ ਦਿਨ ਕਹਿੰਦੇ ਅਸੀਂ ਫਿਰ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਗਏ। ਸੰਤ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ ਸੇਵਾ ਕਰਦੇ ਪਏ ਸਨ। ਕਹਿੰਦੇ ਅਸੀਂ ਉਹਨਾਂ ਕੋਲ ਪਹੁੰਚ ਕੇ ਕਿਹਾ ਕਿ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਕਹਿਣ ਲੱਗੇ ਕਿ ਜੇ ਪੰਜ ਸਾਲ ਵਾਸਤੇ ਲਾਉਣਾ, ਦਸ ਸਾਲ ਵਾਸਤੇ ਬੰਨ ਲਾਉਣਾ, ਉਹ ਅਸੀਂ ਲਾ ਸਕਦੇ ਹਾਂ, ਜਿਹੜਾ ਉਮਰ ਭਰ ਦਾ ਬੰਨ ਜਿਹੜਾ ਉਹ ਅਸੀਂ ਨਹੀਂ ਲਾ ਸਕਦੇ, ਉਹ ਤਾਂ ਸੰਤ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ ਲਾ ਸਕਦੇ ਨੇ। ਤੇ ਬਾਬਾ ਗੁਰਮੁਖ ਸਿੰਘ ਜੀ ਕਹਿਣ ਲੱਗੇ, ਪਿੰਡ ਵਾਲਿਓ ਬਹੁਤ ਵੱਡੇ ਲਾਲਚੀ ਜੇ। ਹੱਸ ਕੇ ਕਿਹਾ, ਕਹਿੰਦੇ ਪਿੰਡ ਵਾਲਿਓ ਬਹੁਤ ਵੱਡੇ ਲਾਲਚੀ ਜੇ, ਤੁਹਾਡੇ ਵੱਡੇ ਵਰਗੇ ਲਾਲਚੀ ਦੁਨੀਆ ਭਰ ਦੇ ਵਿੱਚ ਨਹੀਂ ਦੇਖੇ। ਮਹਾਂਪੁਰਸ਼ਾਂ ਦੇ ਬਚਨ ਨਿਕਲੇ। ਅੱਜ ਵੀ ਜਿਹੜੇ ਕਹਿੰਦੇ ਧਾਰੀਵਾਲ ਬੇਟ ਵਾਲੇ ਜਿਹੜੇ ਬਹੁਤ ਲਾਲਚੀ ਨੇ, ਭਾਵੇਂ ਧਨ ਜਿੰਨਾ ਮਰਜ਼ੀ ਆ ਜਾਵੇ, ਜਿਹੜਾ ਲਾਲਚ ਪੁਣਾ ਲੁੱਚੜਪੁਣਾ ਜਿਹੜਾ ਉਹ ਅੱਜ ਤੱਕ ਨਹੀਂ ਬਾਹਰ ਨਿਕਲਿਆ ਉਹਨਾਂ ਦਾ। ਕਹਿਣ ਲੱਗੇ ਪਿੰਡ ਵਾਲਿਓ ਇੱਕ ਵਾਰ ਫੇਰ ਜਾਓ ਹਰਖੋਵਾਲ, ਸੰਤ ਬਾਬਾ ਜਵਾਲਾ ਸਿੰਘ ਨੂੰ ਕਹੋ ਕਿ ਬੰਨ ਦਾ ਨੀਂਹ ਜਿਹੜਾ ਪੱਥਰ ਜਿਹੜਾ ਤੁਸੀਂ ਰੱਖੋ, ਜਾਮਣੀ ਜਿਹੜੀ ਸੰਤ ਬਾਬਾ ਗੁਰਮੁਖ ਸਿੰਘ ਦੇ ਨਾਂ ਦੀ ਪਾ ਦਿਓ। ਪਿੰਡ ਵਾਲੇ ਆਏ, ਫਿਰ ਹਰਖੋਵਾਲ ਪਹੁੰਚੇ ਤੇ ਕਹਿਣ ਲੱਗੇ ਕਿ ਸੰਤ ਬਾਬਾ ਗੁਰਮੁਖ ਸਿੰਘ ਜੀ ਕਹਿਣ ਲੱਗੇ ਕਿ ਨੀਂਹ ਪੱਥਰ ਜਿਹੜਾ ਬੰਨ ਦਾ ਤੁਸੀਂ ਰੱਖੋ ਤੇ ਜਾਮਣੀ ਜਿਹੜੀ ਸਾਡੇ ਨਾਂ ਦੀ ਪਾ ਦਿਓ। ਮਹਾਂਪੁਰਸ਼ਾਂ ਨੇ ਪਾਠ ਰਖਵਾਇਆ, ਭੋਗ ਪਿਆ, ਨੀਂਹ ਪੱਥਰ ਰੱਖਿਆ, ਜਾਮਣੀ ਜਿਹੜੀ ਸੰਤ ਬਾਬਾ ਗੁਰਮੁਖ ਸਿੰਘ ਦੇ ਨਾਂ ਦੀ ਪਾ ਦਿੱਤੀ। ਉਹ ਅੱਜ ਤੱਕ ਜਿਹੜਾ ਬੰਨ ਬੰਨਿਆ ਹੋਇਆ, ਪਿੰਡ ਵਾਲਿਆਂ ਤੋਂ ਪਤਾ ਲੱਗਾ ਕਿ ਜਦੋਂ ਸੰਨ ਅਠਾਸੀ ਦੇ ਵਿੱਚ ਹੜ੍ਹ ਆਏ ਸਨ, ਅੱਧਾ ਪੰਜਾਬ ਜਿਹੜਾ ਡੁੱਬ ਗਿਆ ਸੀ ਤੇ ਧਾਰੀਵਾਲ ਬੇਟ ਸੁੱਕਾ ਦਾ ਸੁੱਕਾ ਰਹਿ ਗਿਆ ਸੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਜਿਹੜਾ ਸੱਚਾ ਸਾਧੂ, ਸੱਚਾ ਮਹਾਂਪੁਰਸ਼, ਸੱਚਾ ਬ੍ਰਹਮ ਗਿਆਨੀ ਜਦੋਂ ਕਿਸੇ ਸਾਧੂ ਦੀ ਜਾਮਣੀ ਪਾ ਦਿੰਦਾ, ਉਹ ਫੜ ਕੇ ਫਿਰ ਪਿੰਡ ਦਾ ਭਲਾ ਕਰ ਦਿੰਦੇ। ਅੱਜ ਦੇਖੀਦਾ ਕੀ ਆਪਾਂ, ਕਿਸੇ ਸਾਧੂ ਦੀ ਸੰਗਤ ਕਰਨ ਵਾਸਤੇ ਜਾਈਦਾ, ਕਿਸੇ ਮਹਾਂਪੁਰਸ਼ ਦੀ ਸੰਗਤ ਕਰਨ ਵਾਸਤੇ ਜਾਈਦਾ, ਅਸੀਂ ਮਨ ਦੇ ਵਿੱਚ ਈਰਖਾ ਲੈ ਕੇ ਜਾਂਦੇ ਹਾਂ।
ਸ਼ੰਕੇ ਲੈ ਕੇ ਜਾਂਦੇ ਹਾਂ। ਤੇ ਭਗਤ ਕਬੀਰ ਜੀ ਫਰਮਾਨ ਕਰਦੇ ਪਏ ਨੇ, ਸਾਧੂ ਕੋ ਕਬੀਰ ਸਾਧੂ ਕੋ ਮਿਲਣਾ ਜਾਈਐ, ਸਾਥ ਨਾ ਲੀਜੈ ਕੋਈ। ਕਿ ਜਦੋਂ ਸਾਧੂ ਨੂੰ ਮਿਲਣ ਵਾਸਤੇ ਜਾਣਾ, ਕਿਸੇ ਬ੍ਰਹਮ ਗਿਆਨੀ ਨੂੰ ਮਿਲਣ ਵਾਸਤੇ ਜਾਣਾ, ਉਹਦਾ ਮਨ ਦੇ ਵਿੱਚ ਸ਼ੰਕੇ ਲੈ ਕੇ ਨਹੀਂ ਜਾਣਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਇਹੋ ਜਿਹਾ ਉਹ ਸਾਰਿਆਂ ਦੇ ਸ਼ੰਕੇ ਜਿਹੜੇ ਦੂਰ ਕਰ ਦਿੰਦਾ। ਤੇ ਇੱਕ ਜਿਹੜਾ ਸੱਚਾ ਮਹਾਂਪੁਰਸ਼, ਸੱਚਾ ਬ੍ਰਹਮ ਗਿਆਨੀ ਆ, ਉਹ ਕਦੇ ਵੀ ਆਪਣੇ ਉੱਤੇ ਨਹੀਂ ਲਿਆਉਂਦਾ ਗਾ ਕਿ ਇਹ ਜਿਹੜਾ ਕਾਰਜ ਜਿਹੜਾ ਮੈਂ ਕੀਤਾ। ਤਾਂ ਹੀ ਉਹ ਰੋਜ਼ਾਨਾ ਗਾਉਂਦਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਤੇਰਾ। ਕਿ ਇਹ ਅਕਾਲ ਪੁਰਖ ਪਰਮਾਤਮਾ ਜੋ ਵੀ ਕਾਰਜ ਹੋਇਆ, ਇਹ ਜੋ ਵੀ ਕਾਰਜ ਕੀਤਾ, ਇਹ ਤੇ ਤੇਰੀ ਕਿਰਪਾ ਦੇ ਨਾਲ ਹੋਇਆ, ਅਸੀਂ ਇੰਨੇ ਜੋਗੇ ਨਹੀਂ ਹੈਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਅਸੀਂ ਇੰਨੇ ਜੋਗੇ ਨਹੀਂ ਹੈਗੇ, ਕਿਉਂਕਿ ਜਿਹੜਾ ਸੱਚਾ ਮਹਾਂਪੁਰਸ਼ ਆ, ਸੱਚਾ ਬ੍ਰਹਮ ਗਿਆਨੀ ਆ, ਉਹ ਕਦੇ ਵੀ ਆਪਣੇ ਉੱਤੇ ਨਹੀਂ ਲਿਆਉਂਦਾ ਗਾ ਕਿ ਜਿਹੜਾ ਕਾਰਜ ਜਿਹੜਾ ਮੈਂ ਕੀਤਾ।